ਕੁਝ ਦਿਨ ਪਹਿਲਾਂ ਸਤੀਸ਼ ਸੈਣੀ ਵੱਲੋਂ ਜਿਹੜੀ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਜਾਂਦੀ ਹੈ, ਉਹਨਾਂ ਦੇ ਭਰਾ ਰਾਹੁਲ ਸੈਣੀ ਵੱਲੋਂ ਅੱਜ ਜਿਹੜਾ ਹੈ ਆਪਣੇ ਘਰ ਦੇ ਵਿੱਚ ਪ੍ਰੈਸ ਵਾਲਿਆਂ ਨੂੰ ਬੁਲਾ ਕੇ ਇੱਕ ਬਿਆਨ ਸਾਂਝਾ ਕੀਤਾ ਗਿਆ ਹੈ। ਕਿਹਾ ਜਾ ਰਿਹਾ ਉਹਨਾਂ ਵੱਲੋਂ ਕਿ ਕੱਲ ਤੋਂ ਜਿਹੜਾ ਅਸੀਂ ਅਣਮਿੱਥੇ ਸਮੇਂ ਲਈ ਸ਼ਹਿਰ ਦੇ ਵਿੱਚ ਧਰਨਾ ਦੇਣ ਜਾ ਰਹੇ ਹਾਂ, ਕਿਉਂਕਿ ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਜਿਹੜੀ ਰਹੀ ਹੈ ਤੇ ਮੇਰੇ ਭਰਾ ਦਾ ਜਿਹੜਾ ਪੋਸਟਮਾਰਟਮ ਵੀ ਕਰਵਾਇਆ ਗਿਆ। ਪੋਸਟਮਾਰਟਮ ਕਰਵਾਉਣ ਤੋਂ ਬਾਅਦ ਜਿਹੜਾ ਸੰਸਕਾਰ ਕਰਾਇਆ ਜਾਂਦਾ ਹੈ ਤੇ ਕੁਝ ਦਿਨ ਪ੍ਰਸ਼ਾਸਨ ਨੇ ਜਿਹੜੇ ਮੰਗੇ ਸਨ, ਪਰ ਉਹ ਜਿਹੜੇ ਨਹੀਂ ਪੂਰੇ ਹੋਏ।
ਮੈਂ ਸੁਰਿੰਦਰ ਸੈਣੀ ਰਾਹੁਲ, ਚਾਰ ਤਰੀਕ ਨੂੰ ਮੇਰੇ ਅ, ਵੱਡੇ ਭਾਈ ਸਾਹਿਬ ਸਤੀਸ਼ ਕੁਮਾਰ ਨੇ ਆਪਣੇ ਆਪ ਨੂੰ ਅ, ਫਾਂਸੀ ਦੇ ਰਾਹੀਂ ਖਤਮ ਕਰ ਲਿਆ ਸੀਗਾ। ਤਾਂ ਪ੍ਰਸ਼ਾਸਨ ਨੇ ਮੈਨੂੰ, ਮੈਂ ਉਸ ਟਾਈਮ ਧਰਨੇ ਤੇ ਬੈਠਾ ਸੀ, ਤਾਂ ਪ੍ਰਸ਼ਾਸਨ ਨੇ ਮੈਨੂੰ ਇੱਕ ਆਸ਼ਵਾਸਨ ਦਿੱਤਾ ਸੀ ਕਿ ਇੱਕ ਜਾਂ ਦੋ ਦਿਨ ਦੇ ਵਿੱਚ ਅਸੀਂ ਤੁਹਾਡੇ ਭਰਾ ਦੇ ਕਾਤਲਾਂ ਨੂੰ ਜਲਦ ਤੋਂ ਜਲਦ ਅੰਦਰ ਕਰ ਦਿੱਤਾ ਜਾਊਗਾ। ਪਰ ਅੱਜ ਪੂਰੇ ਤੇਰ੍ਹਵਾਂ ਦਿਨ ਚੜ੍ਹ ਗਿਆ ਜੀ, ਤੇਰ੍ਹਾਂ ਦਿਨ ਹੋ ਗਏ ਨੇ, ਪ੍ਰਸ਼ਾਸਨ ਵੱਲੋਂ ਢਿੱਲੀ ਕਾਰਗੁਜ਼ਾਰੀ ਕਰਕੇ ਹਾਲੇ ਤੱਕ ਦੋਸ਼ੀ ਸ਼ਰੇਆਮ ਖੁੱਲ੍ਹੇਆਮ ਘੁੰਮ ਰਹੇ ਨੇ ਤੇ ਸਾਨੂੰ ਹਾਲੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਮੈਂ ਸਮਾਣਾ ਵਾਸੀਆਂ ਨੂੰ ਤੇ ਪ੍ਰਸ਼ਾਸਨ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਅਸੀਂ ਸਾਡਾ ਕੱਲ੍ਹ ਤੋਂ ਅਣਮਿੱਥੇ ਟਾਈਮ ਲਈ ਧਰਨਾ ਅ, ਪ੍ਰਦਰਸ਼ਨ ਜਾਰੀ ਰਹੇਗਾ। ਜਦੋਂ ਤੱਕ ਦੋਸ਼ੀ ਜੇਲ੍ਹ ਦੀ ਸਲਾਖਾਂ ਪਿੱਛੇ ਨਹੀਂ ਹੁੰਦੇ, ਸਾਡਾ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ।
ਇਹ ਜਿਹੜਾ ਤੁਸੀਂ ਧਰਨਾ ਕ- ਕਹਿ ਰਹੇ ਹੋ, ਇਹ ਕਿੱਥੇ ਰੱਖੋਗੇ ਔਰ ਕਿਸ ਟਾਈਮ ਤੱਕ ਲਈ ਰੱਖਿਆ ਜਾਣਾ ਇਹ?
ਇਹ ਅਣਮਿੱਥੇ ਟਾਈਮ ਲਈ ਰੱਖਿਆ ਜਾਊਗਾ ਜੀ। ਜੋ ਟਾਈਮ ਤੇ ਪਲੇਸ ਹੈ ਜੀ, ਉਹ ਕੱਲ੍ਹ ਨੂੰ ਅ, ਤੁਹਾਡੇ ਪ੍ਰੈਸ ਰਾਹੀਂ ਆਪਾਂ ਜਾਰੀ ਕਰ ਦਾਂਗੇ ਜੀ। ਮੈਂ ਸਮਾਣਾ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਕਿ ਸਤੀਸ਼ ਕੁਮਾਰ ਨੂੰ ਇਨਸਾਫ ਦੇਣ ਲਈ ਮੇਰੇ ਨਾਲ ਖੜੋ, ਮੇਰੇ ਨਾਲ ਤੇ ਮੇਰੇ ਪਰਿਵਾਰ ਨਾਲ ਖੜੋ। ਤੁਹਾਡੇ ਸਾਥ ਦੀ ਬਹੁਤ ਜ਼ਰੂਰਤ ਹੈ। ਸਮਾਣਾ ਅ, ਵਾਸੀਆਂ ਤੇ ਹਰ ਇੱਕ ਧਾਰਮਿਕ ਜਥੇਬੰਦੀਆਂ ਨੂੰ ਅਪੀਲ ਕਰਦਾ ਹਾਂ ਕਿ ਸਾਡੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜੋ, ਤਾਂ ਕਿ ਆਪਾਂ ਸਤੀਸ਼ ਕੁਮਾਰ ਨੂੰ ਇਨਸਾਫ ਦਵਾ ਸਕੀਏ।